ਸਭਾ ਮੈਂਬਰ ਅੱਜ ਸਾਡੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਐਕਸ ਮਿਨਿਸਟਰ ਅਸ਼ਵਨੀ ਸੇਖੜੀ ਜੀ, ਉਹਨਾਂ ਦੇ ਸਾਡੇ ਐਕਸ ਜ਼ਿਲ੍ਹਾ ਪ੍ਰਧਾਨ ਰਕੇਸ਼ ਭਾਟੀਆ ਜੀ, ਫਤਿਹਗੜ੍ਹ ਚੂੜੀਆਂ ਤੋਂ ਕਨਵੀਨਰ ਵਿਕਰਮ ਰੰਧਾਵਾ ਜੀ ਔਰ ਸਾਡੇ ਪ੍ਰਦੇਸ਼ ਦੇ ਮਹਿਲਾ ਮੋਰਚਾ ਦੇ ਪਾਰਟੀ ਦੇ ਜ਼ਿਲ੍ਹਾ ਬਟਾਲਾ ਦੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਔਰ ਬਹੁਤ ਹੀ ਸਤਿਕਾਰਯੋਗ ਪ੍ਰੈਸ ਦੇ। ਸੋ ਸਾਡੇ ਵਿੱਚ ਸ਼ਵੇਤ ਮਲਿਕ ਜੀ ਆਏ ਨੇ। ਉਹਨਾਂ ਨੇ ਪ੍ਰੈਸ ਜਿਸ ਵੀ ਮੁੱਦੇ ਤੇ ਕਰਨੀ ਹੈ, ਉਹ ਤੁਹਾਡੇ ਧਿਆਨ ਦੇ ਵਿੱਚ ਹੁਣੇ ਲੈ ਆਉਂਦੇ ਨੇ। ਤੁਹਾਡਾ ਸਾਰਿਆਂ ਦਾ ਆਉਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ
ਸਾਡੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਦੁਆਰਾ ਉਸ ਬਜਟ ਦੇ ਉੱਤੇ ਮੈਂ ਚਰਚਾ ਕਰਨ ਲਈ ਉਪਸਥਿਤ ਹੋਇਆ। ਇਹ ਬਜਟ ਜਿਹੜਾ ਹੈ, ਇਹ ਉਮੀਦਾਂ ਦਾ ਬਜਟ ਹੈ, ਕਿਉਂਕਿ ਮੋਦੀ ਜੀ ਹੈ ਤਾਂ ਮੁਮਕਿਨ ਹੈ। ਇਹ ਕਥਨੀ ਤੇ ਕਰਨੀ ਦੇ ਇੱਕ ਇੱਕ ਤਪਸਵੀ ਕਰਮਯੋਗੀ, ਦਿਨ ਵਿੱਚ ਅਠਾਰਾਂ ਘੰਟੇ ਲੋਕਾਂ ਲਈ ਕੰਮ ਕਰਨ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਦਸ ਵਰਸ਼ ਦੇ ਕਾਰਜਕਾਲ ਤੋਂ ਬਾਅਦ ਇਹ ਜਿਹੜਾ ਗਿਆ ਅਠਾਰ੍ਹਵੀਂ ਲੋਕ ਸਭਾ ਬਣੀ ਹੈ, ਇਹਦੇ ਵਿੱਚ ਦੇਸ਼ ਗੌਰਵਾਨਵਿਤ ਹੋਇਆ ਹੈ ਕਿ ਦੇਸ਼ ਨੇ ਮਹਾਨ ਸਪੂਤ ਨਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਹੈ, ਸੱਠ ਸਾਲ ਬਾਅਦ ਇਹ ਦੁਬਾਰਾ। ਐਸਾ ਹੈ ਜੀ ਕਿ ਇੱਕ ਤੇ ਪਿਛਲੇ ਚਾਰ ਮਹੀਨੇ ਚੁਣਾਵੀ ਪ੍ਰਕਿਰਿਆ ਚੱਲਦੀ ਰਹੀ, ਉਹਦੇ ਵਿੱਚ ਸਾਰੇ ਵਿਅਸਤ ਰਹੇ। ਦੂਜੀ ਗੱਲ ਇਹ ਹੈ ਕਿ ਤੁਸੀਂ ਆਂਕੜੇ ਦੇਖੋ ਦਸ ਸਾਲ ਦੇ ਕਿ ਕਾਂਗਰਸ ਰਾਜ ਵਿੱਚ ਆਤੰਕਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਤੇ ਹੁਣ ਕਿੰਨੀਆਂ ਹੋਈਆਂ। ਇਹ ਇਹ ਛੁੱਟ-ਪੁੱਟ ਘਟਨਾਵਾਂ ਦੇਖੋ, ਮੈਂ ਉਹੀ ਦੱਸ
ਹਮਲੇ ਹਮਲੇ ਹਾਲੇ ਵੀ ਨਹੀਂ ਰੁਕ ਰਹੇ, ਸਾਡੇ ਜਵਾਨ ਹਾਲੇ ਵੀ ਸ਼ਹੀਦ ਹੋ ਰਹੇ ਆ।
ਸਾਹਿਬ, ਉਹਨਾਂ ਦਾ ਸਵਾਲ ਸੀ ਕਿ ਤੁਸੀਂ ਜਵਾਬ ਦਿੱਤਾ ਕਿ ਚਾਰ ਮਹੀਨੇ ਇਲੈਕਸ਼ਨ ਸੀ, ਕਿ ਚਾਰ ਮਹੀਨੇ ਬਾਰਡਰ ਫ੍ਰੀ ਛੱਡ ਦੇਣੇ, ਜਿੰਨਾ ਉਹਨਾਂ ਨੇ ਉਹਨੂੰ ਟਿੰਟ ਨਾ ਕਰੋ ਪਲੀਜ਼।
ਲੈਟ ਐਸਾ ਹੈ, ਐਸਾ ਸੁਣੋ, ਐਸਾ ਐਸਾ ਸੁਣੋ ਸਰ, ਸੁਣੋ ਸੁਣੋ, ਸਰਕਾਰ ਦੇ ਪ੍ਰਤੀ ਅੱਜ ਜੋ ਇਹ ਛਿਟਪੁੱਟ ਘਟਨਾਵਾਂ ਨੇ, ਇਹ ਸ਼ੜਯੰਤਰ ਹੈ। ਇਹ ਜਿਹੜੇ ਵਿਦੇਸ਼ੀ ਮੈਨੂੰ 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 ਮੇਰੀ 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 ਮੈਂ ਕਿਹਾ ਮੇਰੀ ਮੈਨੂੰ ਮੈਨੂੰ ਜਵਾਬ ਦੇਣ ਦਿਓ ਨਾ ਜੀ।
ਜਿਹੜੇ ਜਵਾਨ ਮਰ ਰਹੇ, ਤੁਹਾਨੂੰ ਛਿੱਟਪੁੱਟ ਘਟਨਾਵਾਂ ਲੱਗਦੀਆਂ ਜੀ? ਜਿਹੜੇ ਜਵਾਨ ਸ਼ਹੀਦ ਹੋ ਰਹੇ, ਛਿੱਟਪੁੱਟ ਘਟਨਾਵਾਂ ਨਹੀਂ ਜੀ? ਨਹੀਂ, ਤੁਸੀਂ ਛਿੱਟਪੁੱਟ ਘਟਨਾਵਾਂ ਦੀ ਉਹ ਉਹਨੂੰ ਥੋੜਾ ਕਲੈਰੀਫਾਈ ਕਰ ਦਿਓ।
ਨਹੀਂ ਨਹੀਂ, ਮੈਨੂੰ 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 ਜਵਾਬ ਦੇਣ ਦਿਓ।
ਛਿੱਟਪੁੱਟ ਘਟਨਾਵਾਂ ਨੂੰ ਤੁਸੀਂ ਛਿੱਟਪੁੱਟ ਘਟਨਾਵਾਂ ਨੂੰ
ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇਣ ਦੇ ਰਹੇ, ਹੁਣ ਮੈਨੂੰ ਮੈਨੂੰ ਜਵਾਬ ਦੇਣ ਦਿਓ।
ਮਾਲਕ ਜੀ, ਮਾਲਕ ਜੀ, ਪਲੀਜ਼ ਪਲੀਜ਼, ਤੁਸੀਂ ਕਹਿ ਰਹੇ ਹੋ,
ਹਾਂ
ਛਿੱਟਪੁੱਟ ਘਟਨਾਵਾਂ ਨੂੰ ਕਲੈਰੀਫਾਈ ਕਰ ਦਿਓ।
ਤੁਸੀਂ ਨੌਜਵਾਨ ਮਰੇ ਨੇ ਫੌਜ ਦੇ, ਤੁਸੀਂ ਉਹਨਾਂ ਨੂੰ ਛਟਪਟ ਛਟਪਟ
ਜੀ। ਨਹੀਂ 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 ਨਹੀਂ, ਦੇਖੋ, ਮੇਰੀ ਸੁਣੋ, ਮੇਰੀ ਸੁਣੋ, ਅਸੀਂ let's not divert the topic.
ਤੁਸੀਂ ਹੁਣੇ ਤੁਸੀਂ ਜਵਾਨ ਸ਼ਹੀਦ
ਐਸਾ ਹੈ ਕਿ ਅੱਜ ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਆਤੰਕਵਾਦੀਆਂ ਦਾ ਵਿਨਾਸ਼ ਕਰ ਰਹੇ ਨੇ। ਅੱਜ ਇਹ ਜਿਹੜੇ ਸ਼ੜਯੰਤਰ ਨੇ ਪਾਕਿਸਤਾਨ ਦੇ, ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ, ਲਗਾਤਾਰ ਦਿੱਤਾ ਜਾ ਰਿਹਾ ਹੈ। ਪੰਜਾਬ ਵਿੱਚ ਵੀ ਪਾਕਿਸਤਾਨ ਨੇ ਪ੍ਰਯਾਸ ਕੀਤਾ ਸੀ, ਪੰਜਾਬ ਚੋਂ ਆਤੰਕਵਾਦ ਅੱਜ ਖਤਮ ਹੋਇਆ ਹੈ, ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ। ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਆਤੰਕਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧ ਹਾਂ। ਅੰਤ ਤੱਕ ਇਹ ਆਤੰਕਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨਿਕ ਜਵਾਨ ਜਿਹੜੇ ਨੇ, ਉਹਨਾਂ ਨੂੰ ਮੈਂ ਨਮਨ ਕਰਦਾ। ਅੱਗੇ ਅੱਗੇ ਅੱਗੇ। ਐਸਾ ਹੈ ਜੀ ਕਿ ਪ੍ਰਯਾਸ ਮੋਦੀ ਜੀ ਦੇ ਪੂਰੇ ਚੱਲ ਰਹੇ ਨੇ। ਇੱਕ ਵੀ ਭਾਰਤੀ ਜਿਹੜਾ ਹੈ, ਉਹਨੂੰ ਪੂਰਾ ਸੇਫਲੀ ਹਰ ਭਾਰਤੀ ਨੂੰ ਵਾਪਸ ਲਿਆਉਣ ਲਈ ਅਸੀਂ ਵਚਨਬੱਧ। ਨਹੀਂ, ਐਸਾ ਜੀ ਮੈਂ ਅਫਸੋਸ ਕਰਨਾ, ਦੇਖੋ ਇਹ ਭਗਵਾਨ ਦੇ ਹੱਥ 'ਚ ਹੈ। ਮੈਨੂੰ ਪੂਰਾ ਅਫਸੋਸ ਹੈ ਉਸ ਪਰਿਵਾਰ ਦੇ ਨਾਲ, ਪਰ ਅਸੀਂ ਵਚਨਬੱਧ ਹਾਂ ਕਿ ਜਿਸ ਤਰ੍ਹਾਂ ਤੁਸੀਂ ਤੁਹਾਨੂੰ ਪਤਾ ਜਨਰਲ ਵੀ ਕੇ ਸਿੰਘ, ਉਹਨਾਂ ਦੀ ਡਿਊਟੀ ਇਹ ਸੀ ਜਦੋਂ ਮੈਂ ਸਾਂਸਦ ਸੀ ਕਿ ਉਹ ਜਾਂਦੇ ਸੀ ਔਰ ਕਿਸੇ ਵੀ ਜਗ੍ਹਾ ਤੇ, ਕਿਉਂਕਿ ਉਹ ਆਰਮੀ ਦੇ ਚੀਫ ਰਹੇ, ਕਿਤੇ ਵੀ ਭਾਰਤੀ ਮੁਸ਼ਕਲ 'ਚ ਹੁੰਦੇ ਸੀ ਤੇ ਉਹਨਾਂ ਨੂੰ ਲੈ ਕੇ ਆਉਂਦੇ ਸੀ। ਸੁਸ਼ਮਾ ਸਵਰਾਜ ਜੀ ਤੋਂ ਲੈ ਕੇ ਅੱਜ ਜੈ ਸ਼ੰਕਰ ਜੀ ਨੇ ਇੱਕ ਮੇਲ ਦੇ ਉੱਤੇ ਕੋਈ ਭਾਰਤੀ ਕਿੱਥੇ ਮੁਸ਼ਕਲ 'ਚ ਵਾਪਸ ਆਉਂਦਾ ਹੈ। ਔਰ ਦੁਬਈ ਦੇ ਵਿੱਚ ਔਰ ਮਿਡਲ ਈਸਟ ਵਿੱਚ ਲਾਅ ਅਲੱਗ ਨੇ, ਤੁਹਾਨੂੰ ਪਤਾ ਹੈ। ਸੋ ਉੱਥੇ ਵੀ ਕਿਸੇ ਵੀ ਭਾਰਤੀ ਨੂੰ ਮ੍ਰਿਤੂਦੰਡ ਮਿਲਿਆ, ਉਹਨਾਂ ਨੂੰ ਉਹ ਰਾਸ਼ੀ ਉਪਲਬਧ ਕਰਾ ਕੇ ਸਾਡੀ ਸਰਕਾਰ ਵਾਪਸ ਲੈ ਕੇ ਆਈ ਹੈ ਭਾਰਤ। ਮੈਂ ਤਾਂ ਬਜਟ ਹੀ ਦੱਸਿਆ, ਤੁਸੀਂ ਬਜਟ ਦੇ ਹੀ ਪ੍ਰਸ਼ਨ ਕਰ ਰਹੇ ਹੋ। ਸੁਣੋ ਸੁਣੋ ਸੁਣੋ, ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ, ਕੀ ਬਟਾਲਾ ਨੂੰ ਲਾਭ ਨਹੀਂ ਹੋਏਗਾ? ਕਿ ਬਟਾਲਾ ਦਾ ਪ੍ਰੋਡਕਟਸ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਜਾਂ ਰਸਤੇ 'ਚ ਆਉਣ ਵਾਲੀ ਇੰਡਸਟਰੀ ਜਿਹੜੀ ਹੈ ਨਹੀਂ ਜਾਣਗੇ? ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ। ਹੁਣ ਪ੍ਰਸ਼ਨ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ, ਉਹਦੇ ਲਈ ਕੀ ਕੀਤਾ। ਬਟਾਲਾ ਹੀ ਨਹੀਂ, ਪੰਜਾਬ ਦੀ ਇੰਡਸਟਰੀ ਦੀ ਗੱਲ ਕਰੋ, ਖੰਨਾ ਦੀ ਇੰਡਸਟਰੀ ਦੀ ਗੱਲ ਕਰੋ, ਗੋਬਿੰਦਗੜ੍ਹ ਦੀ ਇੰਡਸਟਰੀ ਦੀ ਗੱਲ ਕਰੋ, ਜਲੰਧਰ ਦੀ ਇੰਡਸਟਰੀ ਦੀ ਗੱਲ ਕਰੋ, ਲੁਧਿਆਣਾ ਦੀ ਇੰਡਸਟਰੀ ਦੀ ਗੱਲ ਕਰੋ, ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੋ। ਜਿਹੜਾ ਜਿਹੜੀ ਮੇਨ ਸਰਕਾਰ ਹੈ ਪੰਜਾਬ ਦੀ, ਉਹਨਾਂ ਨੇ ਕੀ ਕੀਤਾ? ਇਹ ਕਾਂਗਰਸੀਆਂ ਨੇ ਕੀ ਕੀਤਾ? ਮੋਦੀ ਜੀ ਨੇ ਤੇ ਇਸ ਬਜਟ ਵਿੱਚ ਇੰਡਸਟਰੀਅਲ ਕੋਰੀਡੋਰ ਕੋਰੀਡੋਰ ਜਿਹੜਾ ਹੈ ਅੰਮ੍ਰਿਤਸਰ ਤੋਂ ਕੋਲਕਾਤਾ ਦਾ ਜਿਹੜਾ ਘੋਸ਼ਿਤ ਕੀਤਾ ਹੈ। ਤੇ ਇਸ ਕਰਕੇ credit will go to Modi ji and discredit will go to the misgovernance of this sitting Aam Aadmi Party ਸਰਕਾਰ and the previous Congress ਸਰਕਾਰ। So thank you. Budget ਵਿੱਚ ਸੌ ਤੋਂ ਵੱਧ ਪੰਜਾਬ ਦੇ ਸਟੇਸ਼ਨਸ ਦੀ ਬਜਟ ਦਿੱਤਾ ਗਿਆ ਹੈ ਔਰ ਬਟਾਲੇ ਲਈ ਵੀ ਤੁਹਾਡੀ ਇਨਫੋਰਮੇਸ਼ਨ ਹੈ, ਆਜ਼ਾਦ ਹੋਇਆ ਸਾਨੂੰ ਸਤੱਤਰ ਸਾਲ ਹੋ ਗਏ ਜੀ, ਅਠੱਤਰ ਅਠੱਤਰ ਸਾਲ ਹੋ ਗਏ, ਪਹਿਲੀ ਵਾਰੀ ਬਟਾਲਾ ਦੇ ਸਟੇਸ਼ਨ ਦੇ ਨਵੀਨੀਕਰਨ ਦਾ ਪ੍ਰੋਜੈਕਟ ਵੀ ਜਾ ਚੁੱਕਾ ਹੈ ਔਰ ਉਹ ਜਿਹੜੀ ਕ੍ਰੋਸਿੰਗ ਤੁਸੀਂ ਕਹਿ ਰਹੇ ਹੋ, ਉਹ ਵੀ ਜਾ ਚੁੱਕਾ ਹੈ ਪ੍ਰਪੋਜ਼ਲ ਉਹਦੇ ਲਈ। ਸੋ ਇਹ ਖੁਸ਼ਖਬਰੀ, ਕ੍ਰੈਡਿਟ ਗੋਜ਼ ਟੂ ਮੋਦੀ ਜੀ ਨੇ।
India Crime News, जुल्म के खिलाफ जंग।
आप देख रहे हैं India Crime News.